ਇੱਕ ਹੋਰ ਬੇਨਤੀ ਸੁਣ ਲਓ, ਸਾਡਾ ਗੁਰਚਰਨ ਨੇ ਇਹ ਕਥਾ ਕਰਦਾ, ਸਭ ਨੂੰ ਪਤਾ ਹੈ। ਖਲੋ ਜਾ ਭਾਈ। ਇਹ ਕਥਾ ਕਰਦਾ, ਸਭ ਨੂੰ ਪਤਾ ਹੈ। ਤੇ ਅੱਜ ਤੋਂ ਜੋ ਮਹਾਰਾਜ ਜੀ ਦੀ ਕਿਰਪਾ ਨਾਲ ਪਹਿਲੇ ਇੱਥੇ ਹੀ ਕਥਾ ਕਰਦਾ ਸੀ, ਤੇ ਫਿਰ ਮੈਂ ਇਹਨੂੰ ਇਹ ਚੀਜ਼ ਕਹੀ, ਮੈਂ ਕਿਹਾ ਹੁਣ ਬਾਹਰ ਵੀ ਵਿਚਰੋ। ਇਹ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ, ਕੈਮਰਾ ਘੁਮਾ ਦਿਆ ਕਰੋ ਯਾਰ, ਉਹਦੇ ਵੱਲ ਘੁੰਮ ਗਿਆ, ਚੱਲ ਰਿਹਾ। ਤੇ ਇਹ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ, ਇਹ ਸ਼ਨੀ ਦੀ ਰਾਤ ਤੇ ਐਤ ਦਾ ਦਿਨ, ਇਹਨੂੰ ਮੈਂ ਕਿਹਾ 2 ਦਿਨ ਇਦਾਂ ਪ੍ਰਚਾਰ ਵਾਸਤੇ ਕੱਢਿਆ ਕਰ, ਬਾਕੀ ਦਿਨ ਇੱਥੇ ਡਿਊਟੀਆਂ ਨਿਭਾਵੇ, ਸੇਵਾਵਾਂ ਕਰੇ, 2 ਦਿਨ ਪ੍ਰਚਾਰ ਤੇ। ਤੇ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੈਕਾਰੇ ਰਾਹੀਂ ਇਹਨੂੰ ਅਸੀਸ ਦੇ ਦਿਓ। ਟਰਸਟ ਵੱਲੋਂ ਜਿੱਥੇ ਜਿੱਥੇ ਵੀ ਫਿਰ ਇਹ ਸੰਗਤਾਂ ਇਹਨੂੰ ਬੁਲਾਉਣਗੀਆਂ, ਜੋ ਸੇਵਾ ਦਓਗੇ ਉਹ ਫਿਰ ਸਾਰੀਆਂ ਸੰਗਤਾਂ ਜੋ ਤੁਸੀਂ ਇਹਨਾਂ ਨੂੰ ਕਿਣਕਾ ਕਿਣਕਾ ਉਹ ਟਰਸਟ ਵਿੱਚ ਲਿਆ ਕੇ ਸਾਰੀ ਸੇਵਾ ਜੋ ਹਾਜ਼ਰੀ ਲਾਇਆ ਕਰੇਗਾ। ਇਹ ਗੁਰਚਰਨ ਸਿੰਘ, ਨੰਬਰ ਵੀ ਇਹਦਾ 9876525887, ਨੰਬਰ ਵੀ ਇਹਦਾ 9876525887। ਮੈਂ ਬੋਲ ਦਿੰਦਾ। ਇਹ ਸਭ ਨੂੰ ਬੇਨਤੀ ਹੈ, ਇੱਕ ਜੈਕਾਰਾ ਲਾ ਕੇ ਅਸੀਸ ਦੇ ਦਿਓ।
ਸੋ
ਚਲੋ ਬਾਬਾ ਮਿਹਰ ਕਰੇ।
ਸਤਸੰਗੀ, ਫਿਰ ਉਹ ਸਮਾਂ ਬਣਿਆ ਬਾਬਾ ਜੀ ਧਰਤੀ ਤੇ ਆਉਣ ਦਾ। ਉਹ ਸਮਾਂ ਦਾਈਆਂ ਦਾ ਸੀ। ਹੁਣ ਦਾਈ ਅੰਦਰ ਹੈ, ਮਾਤਾ ਜੀਵਨੀ ਜੀ ਕਮਰੇ ਦੇ ਅੰਦਰ ਨੇ, ਬਾਹਰ ਭਾਈ ਭਗਤਾ ਜੀ ਖਲੋਤੇ, ਕੁਝ ਹੋਰ ਰਿਸ਼ਤੇਦਾਰ ਪਿੰਡ ਵਾਲੇ ਖਲੋਤੇ ਨੇ। ਕੁਝ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ, ਆ ਕੇ ਕਹਿੰਦੀ, ਭਾਈ ਭਗਤਿਆ, ਭਾਈ ਭਗਤਿਆ, ਵਧਾਈ ਹੋਵੇ, ਵਧਾਈ ਹੋਵੇ, ਤੇਰੇ ਘਰ ਪੁੱਤਰ ਹੋਇਆ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੀ ਸੰਗਤ ਨੂੰ ਵਧਾਈਆਂ, ਵਧਾਈਆਂ, ਵਧਾਈਆਂ। ਬੋਲੋ, ਵਧਾਈਆਂ, ਵਧਾਈਆਂ, ਵਧਾਈਆਂ। ਜਿਵੇਂ ਸਾਰਾ ਵਾਤਾਵਰਨ ਬੜਾ ਖੁਸ਼ ਹੋਵੇ ਗੁਰਮੁਖੋ, ਜਿਵੇਂ ਹਰ ਪਾਸੇ ਇੱਕ ਆਵਾਜ਼ ਆ ਰਹੀ ਹੈ। ਕਿਹੜੀ ਆਵਾਜ਼? ਮੇਰਾ ਦਿਲ ਕਰਦਾ ਹੈ ਜਿੰਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਸੁਣ ਰਹੇ ਹੋ, ਅੱਜ ਬਾਬਾ ਦੀਪ ਸਿੰਘ ਦੇ ਪਿਆਰ ਤੇ ਇਹ ਪੰਕਤੀ ਪੜ੍ਹੋ ਤੇ ਬਾਬਾ ਜੀ ਕੋਲੋਂ ਖੁਸ਼ੀਆਂ ਲਓ ਪਿਆਰ ਦੇ ਨਾਲ। ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ। ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਬਾਬਾ ਦੀਪ ਸਿੰਘ, ਸਾਰੀ ਸੰਗਤ ਤੇ ਅੱਜ ਕਿਰਪਾ ਕਰਦੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਆਖੋ ਧੰਨ ਧੰਨ ਬਾਬਾ ਫਿਰ ਆਖੋ ਜੀ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ।